ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਦਾਸ ਆਪ ਜੀ ਦੇ ਰੂਬਰੂ ਹੋ ਰਿਹਾ ਔਰ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀ ਅੱਜ ਫਿਰ ਨਕੋਦਰ ਕਾਂਡ ਦੀ ਇੱਕ ਸ਼ਿਕਾਇਤ ਪਹੁੰਚੀ ਆ, ਜਿਸ ਤੇ ਦਰਬਾਰਾ ਸਿੰਘ ਗੁਰੂ ਦੀ ਨਿਯੁਕਤੀ ਤੇ ਕਿੰਤੂ ਪਰੰਤੂ ਕੀਤਾ ਗਿਆ, ਤੇ ਦੂਜਾ ਨਾਲੇ ਇੱਕ ਪੋਸਟ ਹੋਰ ਸੋਸ਼ਲ ਮੀਡੀਆ ਤੇ ਚੱਲਣ ਡਈ ਆ, ਜਿਹਦੇ ਵਿੱਚ ਅੰਮ੍ਰਿਤਪਾਲ ਦਾ ਜਿਹੜਾ ਪਿਤਾ ਵਾ, ਉਹਦੇ ਵੱਲੋਂ ਇਹ ਗੱਲ ਕਹੀ ਗਈ ਕਿ ਜਿਹੜਾ ਵੀ ਬਾਦਲ ਦੀ ਹਾਂ 'ਚ ਹਾਂ ਮਿਲਾਉਂਦਾ, ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਠੀਕ ਹੈ, ਬਿਲਕੁਲ ਗੱਲਾਂ ਦਰੁਸਤ ਹੋਣੀ ਚਾਹੀਦੀ ਹੈ, ਪਰ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਤੇ ਸਮੁੱਚੀ ਸਿੱਖ ਕੌਮ ਨੂੰ ਕਿ ਜਿਹੜੇ ਵਿਅਕਤੀ ਅਕਾਲੀ ਦਲ ਨੂੰ ਨਿਸ਼ਾਨਾ ਬਣਾ ਕੇ ਅੱਜ ਤੋਂ ਪੈਂਤੀ ਪੈਂਤੀ ਤੀਹ ਤੀਹ ਸਾਲਾਂ ਬਾਅਦ, ਅਠੱਤੀ ਸਾਲਾਂ ਬਾਅਦ ਅੱਜ ਅਕਾਲ ਤਖਤ ਸਾਹਿਬ ਤੇ ਆ ਰਹੇ ਨੇ, ਉਹਨਾਂ ਤੋਂ ਵੀ ਪੁੱਛਗਿੱਛ ਹੋਣੀ ਚਾਹੀਦੀ ਕਿ ਤੁਸੀਂ ਇੰਨਾ ਚਿਰ ਕਿਉਂ ਚੁੱਪ ਰਹੇ, ਕਾਰਨ ਕੀ ਸੀ ਉਹਦਾ। ਇਹ ਕਾਰਨ ਜਿਹੜਾ ਜਾਣਨਾ ਬਹੁਤ ਜ਼ਰੂਰੀ ਆ, ਕਿਉਂਕਿ ਜੇ ਕਿਸੇ ਨੂੰ ਉਹਦੇ ਕਿਸੇ ਵੀ ਗੱਲ ਦੀ ਕੋਈ ਠੇਸ ਪਹੁੰਚੀ ਆ ਤੇ ਉਹ ਅਠੱਤੀ ਜਾਂ ਚਾਲੀ ਸਾਲ ਚੁੱਪ ਕਰਕੇ ਬੈਠਾ ਰਹੇ ਤੇ ਗੱਲ ਹਜਮ ਨਹੀਂ ਹੁੰਦੀ। ਕਿਉਂਕਿ ਅੱਜ ਜੋ ਅਕਾਲੀ ਦਲ ਜਿਸ ਹਾਲਾਤਾਂ ਤੋਂ ਲੰਘ ਰਿਹਾ ਤੇ ਹਰ ਇੱਕ ਹੀ ਬੰਦਾ ਕਿੰਤੂ ਪਰੰਤੂ ਕਰਨ ਵਾਸਤੇ ਅੱਜ ਤੋਂ ਚਾਲੀ ਚਾਲੀ ਤੀਹ ਤੀਹ ਸਾਲ, ਪੈਂਤੀ ਪੈਂਤੀ ਸਾਲ ਪੁਰਾਣੇ ਕੇਸ ਲੈ ਕੇ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਰਿਹਾ। ਔਰ ਮੈਂ ਅਕਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਤੇ ਔਰ ਸੰਗਤਾਂ ਨੂੰ ਜਿਹੜੇ ਕਮੈਂਟ ਤੇ ਕਿੰਤੂ ਪਰੰਤੂ ਵੀ ਕਰਦੇ ਆ ਕਿ ਇਦਾਂ ਹੀ ਮਸਲਾ ਸਾਡਾ ਜੋਧਪੁਰੀਆਂ ਦਾ ਵਾ, ਕੁਛ ਸਮਾਂ ਲੇਟ ਹੋ ਗਏ, ਕੋਈ ਦਸ ਕੁ ਸਾਲ, ਉਹ ਕੇਸ ਹਾਈ ਕੋਰਟ 'ਚ ਨਹੀਂ ਲੱਗ ਰਹੇ। ਹਰ ਇੱਕ ਚੀਜ਼ ਦਾ ਇੱਕ ਸੰਵਿਧਾਨ ਹੁੰਦਾ, ਇੱਕ ਕਾਨੂੰਨ ਹੁੰਦਾ। ਮੈਂ ਤੇ ਰੈਗੂਲਰ ਹੀ ਚਲੋ ਕਰਦਾ ਆਇਆ, ਮੈਂ ਤੇ ਹੁਣ ਵੀ ਆਪਣਾ ਜਿਹੜਾ ਸੰਘਰਸ਼ ਸ਼ੁਰੂ ਕੀਤਾ ਵਾ, ਆਪਣੇ ਹੱਕ ਹੱਕ ਸੱਚ ਦੀ ਲੜਾਈ ਲੜ ਰਿਹਾ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਬੰਦਾ ਪੈਂਤੀ ਛੱਤੀ ਜਾਂ ਅਠੱਤੀ ਸਾਲ ਬਾਅਦ ਅਕਾਲ ਤਖਤ ਸਾਹਿਬ ਤੇ ਕੋਈ ਸ਼ਿਕਾਇਤ ਲੈ ਕੇ ਆਉਂਦਾ, ਉਹਦੇ ਕੋਲ ਇੱਕ ਸਪੈਸ਼ਲ ਪੁੱਛਗਿੱਛ ਹੋਣੀ ਚਾਹੀਦੀ ਕਿ ਇੰਨਾ ਚਿਰ ਕਿਉਂ ਚੁੱਪ ਰਿਹਾ। ਬਸ ਇੱਕੋ ਚੀਜ਼ ਦਾ ਜਿਹੜਾ ਸਵਾਲ ਚਾਹੀਦਾ, ਜਵਾਬ ਚਾਹੀਦਾ ਕਿ ਕੀ ਕਿਉਂ ਰਹੇ, ਕਾਰਨ ਕੀ ਆ। ਜਾਂ ਤੇ ਉਹ ਇਸ ਚੀਜ਼ ਨੂੰ ਉਹਨਾਂ ਨੇ ਕੋਈ ਸਾਜ਼ਿਸ਼ ਤਹਿਤ ਬਣਾਇਆ ਕੰਮ ਕਿ ਜਦੋਂ ਵੀ ਮਾਹੌਲ ਬਣਿਆ ਫਿਰ ਤੁਹਾਨੂੰ ਕਵਾਂਗੇ ਕਿ ਜਾ ਕੇ ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਦੇ ਆਇਓ।
ਭਰਾਓ, ਮੈਂ ਉੱਨੀ ਸੌ ਚੁਰਾਸੀ ਵਿੱਚ ਜੋਧਪੁਰ ਜੇਲ੍ਹ ਕੱਟੀ ਸੀ ਤੇ ਉਹਦਾ ਕੇਸ ਹਾਈ ਕੋਰਟ ਕਾਫੀ ਸਮਾਂ ਚੱਲਿਆ, ਜਿਹਦੇ ਵਿੱਚ ਇਹੋ ਹੀ ਸਾਹਮਣੇ ਨਿਕਲ ਕੇ ਆਇਆ ਕਿ ਇਹਨਾਂ ਨੇ ਲੇਟ ਕੇਸ ਕੀਤਾ, ਤਾਂ ਕਰਕੇ ਇਹ ਕੇਸ ਜਿਹੜੇ ਉਹ ਡਿਸਮਿਸ ਕੀਤੇ ਗਏ ਨੇ ਜ਼ਿਆਦਾਤਰ। ਔਰ ਮੈਨੂੰ ਕੋਈ ਕਿਸੇ ਤੇ ਇਤਰਾਜ਼ ਨਹੀਂ ਆ, ਨਾ ਮੈਂ ਕਿਸੇ ਦਾ ਵਿਰੋਧ ਕਰਦਾ, ਨਾ ਮੈਂ ਕਿਸੇ ਦੇ ਵਰਖਲਾਫ਼ ਬੋਲਦਾ। ਮੈਂ ਕਹਿੰਦਾ ਕਿ ਠੀਕ ਆ ਜੀ, ਤੁਸੀਂ ਸ਼ਿਕਾਇਤਾਂ ਦੇਣੀਆਂ ਅਕਾਲ ਤਖਤ ਸਾਹਿਬ ਅਕਾਲੀ ਦਲ ਦੇ ਵਰਖਲਾਫ ਜੰਮ ਜੰਮ ਕੇ ਦਿਓ, ਤਗੜੇ ਹੋ ਕੇ ਦਿਓ, ਪਰ ਨਾਲ ਇੱਕ ਹਲਫਨਾਮਾ ਇਹ ਵੀ ਦਿਓ ਕਿ ਅਸੀਂ ਇੰਨਾ ਚਿਰ ਚੁੱਪ ਕਿਉਂ ਰਹੇ, ਕੀ ਕਾਰਨ ਸੀ। ਭਈ ਇਹ ਤੇ ਦੱਸਣਾ ਪੈਣਾ ਨਾ ਕਿ ਚਾਲੀ ਸਾਲ ਤੇ ਅਸੀਂ ਬੜੇ ਆਰਾਮ ਨਾਲ ਘਰੇ ਰਹੇ, ਸਾਨੂੰ ਕੋਈ ਗੱਲ ਨਹੀਂ। ਅੱਜ ਪਤਾ ਕਿ ਅਕਾਲੀ ਦਲ ਤੇ ਕੋਈ ਮਾੜਾ ਸਮਾਂ ਚੱਲਣ ਡਿਆ ਤੇ ਅਸੀਂ ਢਾਹ ਲਾਉਣੀ ਅਕਾਲੀ ਦਲ ਨੂੰ, ਇਹਨੂੰ ਖਤਮ ਕਰਨਾ। ਤੇ ਜਿਨ੍ਹਾਂ ਨੇ ਸੱਤਾ ਦਾ ਆਨੰਦ ਮਾਣਿਆ ਉਹ ਵੀ, ਤੇ ਜਿਹੜੇ ਉਸ ਸਮੇਂ 'ਚ ਭਾਈਵਾਲ ਰਹੇ, ਸਾਰਾ ਕੰਮ ਕੀਤਾ, ਉਹ ਵੀ ਪੂਰਾ ਕੋਸ਼ਿਸ਼ ਪੂਰੀ ਕੋਸ਼ਿਸ਼ ਇਹੋ ਕਰ ਰਹੇ ਆ ਕਿ ਅਸੀਂ ਆਪਣੀ ਮਰਜ਼ੀ ਨਾਲ ਜਾਈਏ ਤੇ ਅਕਾਲ ਤਖਤ ਸਾਹਿਬ ਮੰਗ ਪੱਤਰ ਦੇ ਦਈਏ ਤੇ ਇਹਨਾਂ ਨੂੰ ਉੱਠਣ ਨਹੀਂ ਦੇਣਾ, ਕਿਸੇ ਤਰੀਕੇ ਨਾਲ ਘੇਰਨਾ ਵਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕਿ ਜਥੇਦਾਰ ਸਾਹਿਬ, ਜਿਹੜਾ ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਸ਼ਿਕਾਇਤ ਲੈ ਕੇ ਆਉਂਦਾ ਅਕਾਲੀ ਦਲ ਦੇ ਵਰਖਲਾਫ, ਕੋਈ ਇਹੋ ਜਿਹਾ ਇੱਕ ਕਾਨੂੰਨ ਬਣਾਵੋ, ਇਹੋ ਜਿਹੀ ਕੋਈ ਇੱਕ ਹਲਫਨਾਮਾ ਉਹਨਾਂ ਕੋਲ ਲਿਆ ਜਾਵੇ, ਕਿਉਂਕਿ ਇਹ ਅਕਾਲ ਤਖਤ ਸਾਹਿਬ ਸਾਰੀਆਂ ਕੋਰਟਾਂ ਤੋਂ ਉੱਪਰ ਵਾ, ਮਹਾਨ ਹੈ। ਪਰ ਮੈਂ ਫਿਰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਵੀ ਕੋਈ ਤੀਹ ਪੈਂਤੀ ਚਾਲੀ ਸਾਲ ਪੁਰਾਣੀ ਸ਼ਿਕਾਇਤ ਲੈ ਕੇ ਆਉਂਦਾ ਔਰ ਅਕਾਲੀ ਦਲ ਨੂੰ ਟਾਰਗੇਟ ਕਰਦਾ, ਉਹਦੇ ਕੋਲ ਇੱਕ ਹਲਫਨਾਮਾ ਜ਼ਰੂਰ ਲਿਆ ਜਾਵੇ, ਕਚਹਿਰੀ ਦੇ ਵਿੱਚੋਂ ਮੈਜਿਸਟ੍ਰੇਟ ਸਾਹਿਬ ਕੋਲ ਤਸਦੀਕ ਕਰਾ ਕੇ ਲਿਆਵੇ ਕਿ ਮੈਂ ਐਸ ਕਰਕੇ ਇੰਨਾ ਸਮਾਂ ਚੁੱਪ ਰਿਹਾ। ਜਿਹੜਾ ਇੰਨਾ ਲੰਮਾ ਸਮਾਂ ਚੁੱਪ ਰਹਿਣਾ ਨਾ, ਉਹ ਹਜਮ ਨਹੀਂ ਹੁੰਦਾ ਕੋਈ। ਕਿਉਂਕਿ ਮੈਂ ਵੀ ਮੁੱਦਾ ਚੁੱਕਿਆ ਜੋਧਪੁਰੀਆਂ ਦਾ ਨਵੰਬਰ ਉੱਨੀ ਸੌ ਚੁਰਾਸੀ ਦਾ, ਹੋਰ ਪੰਜਾਬ ਵਿੱਚ ਬੜੇ ਇਹੋ ਜਿਹੇ ਮਸਲੇ ਨੇ, ਪਰ ਆਹ ਜਿਹੜਾ ਮਸਲਾ ਜਿਹੜਾ ਆ ਰਿਹਾ ਕਿ ਪੈਂਤੀ ਚਾਲੀ ਸਾਲ ਬਾਅਦ ਕਦੀ ਨਕੋਦਰ ਕਾਂਡ ਦਾ, ਕਦੀ ਕੋਈ ਕਦੀ ਕੋਈ, ਕਦੀ ਅੰਮ੍ਰਿਤਪਾਲ ਦਾ ਪਿਓ ਹੀ ਕਹੀ ਜਾਣ ਡਿਆ ਵਾ ਕਿ ਜਿਹੜੇ ਬਾਦਲ ਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਆ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ। ਇਹਦੇ ਵਿੱਚੋਂ ਇਹ ਜਿਹੜੀਆਂ ਇਹਨਾਂ ਵੱਲੋਂ ਸ਼ਿਕਾਇਤਾਂ ਦਿੱਤੀਆਂ ਜਾਂਦੀਆਂ, ਅਪੀਲਾਂ ਕੀਤੀਆਂ ਜਾਂਦੀਆਂ, ਇਹ ਗੱਲ ਹਜਮ ਹੋਣ ਯੋਗ ਨਹੀਂ ਆ। ਇਹਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਇਹੋ ਜਿਹੀ ਕੋਈ ਬੜੀ ਵੱਡੀ ਸਾਜ਼ਿਸ਼ ਹੈ ਔਰ ਉਹ ਸਾਜ਼ਿਸ਼ ਦਾ ਹਿੱਸਾ ਕਿ ਜਿਹੜੇ ਇਹ ਲੋਕ ਪੈਂਤੀ ਚਾਲੀ ਸਾਲ, ਅੱਜ ਅਠੱਤੀ ਸਾਲ ਬਾਅਦ ਨਕੋਦਰ ਵਾਲਾ ਮੁੱਦਾ ਉੱਠਿਆ। ਮੈਂ ਇੱਕੋ ਗੱਲ ਹੀ ਕਰਨਾ ਚਾਹੁੰਦਾ ਕਿ ਇਹਨਾਂ ਕੋਲ ਇਹ ਹਲਫਨਾਮਾ ਲਿਆ ਜਾਵੇ ਕਿ ਇੰਨਾ ਚਿਰ ਚੁੱਪ ਕਿਉਂ ਰਹੇ ਆ, ਇਹੋ ਦੱਸ ਦੇਣ ਕੀ ਗੱਲ ਸੀ, ਇਹਨਾਂ ਨੂੰ ਉਦੋਂ ਕਿਉਂ ਨਾ ਚੇਤਾ ਆਇਆ। ਇਹਨਾਂ ਵੱਲ ਥੋੜ੍ਹਾ ਥੋੜ੍ਹਾ ਧਿਆਨ ਦਿਓ। ਮੈਂ ਕਿਸੇ ਦਾ ਵਿਰੋਧੀ ਨਹੀਂ ਹਾਂ। ਮੈਂ ਕਹਿੰਦਾ ਕਿ ਹਰ ਇੱਕ ਮਸਲਾ ਸਿੱਖਾਂ ਦੀ ਸਰਵਉੱਚ ਅਦਾਲਤ ਆ ਸ੍ਰੀ ਅਕਾਲ ਤਖਤ ਸਾਹਿਬ, ਸਾਰੇ ਜਾਣ, ਆਪਣੀਆਂ ਮੰਗਾਂ ਲੈ ਕੇ ਜਾਣ, ਆਪਣੇ ਇਨਸਾਫ ਦੀ ਆਵਾਜ਼ ਚੁੱਕਣ, ਪਰ ਨਾਲ ਇਹ ਵੀ ਜ਼ਰੂਰ ਦੱਸਣ ਕਿ ਅਸੀਂ ਇਸ ਕਰਕੇ ਨਹੀਂ ਆਏ ਬੋਲੇ ਜੀ, ਉਹਦਾ ਕਾਰਨ ਦੱਸਣ ਕੀ ਗੱਲ ਸੀ, ਤਾਂ ਕਿ ਪਤਾ ਲੱਗੇ ਕਿ ਭਾਈ ਇਹ ਬੜੇ ਵਿਚਾਰੇ ਬੜਾ ਇਹਨਾਂ ਦੇ ਨਾਲ ਵੀ ਧੋਖਾ ਹੋਇਆ ਵਾ, ਤਾਂ ਕਰਕੇ ਇਹਨਾਂ ਕੋਲ ਆਇਆ ਨਹੀਂ ਗਿਆ, ਜਾਂ ਇਹਨਾਂ ਨੂੰ ਬਹੁਤ ਤਗੜੀ ਮੁਸੀਬਤ ਪੈ ਗਈ ਸੀ ਤੇ ਅਕਾਲ ਤਖਤ ਸਾਹਿਬ ਓਨਾ ਚਿਰ ਆ ਨਹੀਂ ਸਕੇ ਪੈਂਤੀ ਚਾਲੀ ਸਾਲ ਬਾਅਦ, ਜਾਂ ਕੋਈ ਨਾ ਕੋਈ ਕਾਰਨ ਦੱਸਣ ਤੇ ਫਿਰ ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਲੈ ਕੇ ਆਉਣ। ਇਹ ਥੋੜ੍ਹੀ ਕਿ ਹੁਣ ਪਿਛਲੀ ਸਦੀ ਦੀ ਗੱਲ ਲੈ ਕੇ ਤੁਸੀਂ ਆ ਜਾਓਗੇ। ਭਈ ਇੰਨਾ ਚਿਰ ਚੁੱਪ ਕਿਉਂ ਰਹੇ? ਕੋਈ ਕਾਨੂੰਨ ਇਸ ਚੀਜ਼ ਨੂੰ ਮੇਰੇ ਖਿਆਲ 'ਚ ਤਾਂ ਨਹੀਂ ਮੰਨਦਾ ਕਿ ਤੁਸੀਂ ਇੰਨੇ ਇੰਨੇ ਚਿਰਾਂ ਬਾਅਦ ਉੱਠ ਕੇ ਤੇ ਇੱਕੋ ਹੀ ਬੰਦੇ ਨੂੰ ਟਾਰਗੇਟ ਕਰੋ। ਤੁਸੀਂ ਸਿਰਫ ਟਾਰਗੇਟ ਕਰ ਰਹੇ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਔਰ ਮੈਂ ਪਹਿਲਾਂ ਵੀ ਇੱਕ ਦੋ ਵੀਡੀਓ 'ਚ ਕਿਹਾ ਕਿ ਜੇ ਤੁਸੀਂ ਯਾਰ ਵਿਰੋਧ ਕਰਿਆ ਕਰੋ ਜੇ ਕੋਈ ਗਲਤ ਗੱਲ ਕਰਦਾ, ਸਿੱਖਾਂ ਦਾ ਕੰਮ ਆ ਸੱਚ ਤੇ ਪਹਿਰਾ ਦੇਣਾ। ਔਰ ਮੈਂ ਵੀ ਇੱਕ ਮੰਗ ਪੱਤਰ ਦਊਂਗਾ ਕਿ ਇਹ ਬਣਾਉਂਗਾ ਮੈਂ ਜੇ ਬਣਿਆ ਮੇਰੇ ਕੋਲ ਪ੍ਰੋਗਰਾਮ, ਕਿਉਂਕਿ ਮੈਂ ਵੀ ਥੋੜ੍ਹਾ ਆਪਣੇ ਘਰ ਦੀਆਂ ਮਜਬੂਰੀਆਂ ਕਰਕੇ ਮੇਰੇ ਕੋਲ ਜਾਇਆ ਨਹੀਂ ਗਿਆ, ਕਿ ਜਿਹੜਾ ਆਪਣਾ ਐਮ ਪੀ ਸਾਹਿਬ ਹੋਇਆ ਸਰਦਾਰ ਸਰਬਜੀਤ ਸਿੰਘ ਖਾਲਸਾ, ਇਹ ਦਾੜ੍ਹੀ ਵੀ ਰੰਗਦੇ ਰਹੇ ਨੇ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਨਾ। ਇੱਧਰ ਕੋਈ ਵੀ ਨਹੀਂ ਆਉਂਦਾ, ਸਿਰਫ ਬਾਦਲ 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 ਦੇ ਮਗਰ ਤੁਸੀਂ ਪਏ ਜੀ। ਸੋ ਇਹ ਜਿਹੜੀਆਂ ਮਾਹੌਲ ਪੰਜਾਬ ਦਾ ਸਿਰਜਿਆ ਜਾ ਰਿਹਾ ਵਾ, ਇਹ ਮੁੜ ਕਾਲੇ ਦੌਰਾਂ ਵੱਲ ਖੜਨ ਵਾਲੇ ਵਾਲੇ ਪਾਸੇ ਜਾ ਰਿਹਾ ਵਾ। ਕੋਈ ਇਹੋ ਜਿਹੀਆਂ ਗੱਲਾਂ ਵੱਲ ਧਿਆਨ ਨਾ ਦਿਓ ਤੇ ਸਿਰਫ ਜੋ ਆਪ ਬਚੋ ਤੇ ਆਪਣੇ ਪਰਿਵਾਰਾਂ ਬੱਚਿਆਂ ਨੂੰ ਬਚਾਓ। ਪੰਜਾਬ ਦਾ ਮਾਹੌਲ ਖਰਾਬ ਕਰਨ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ ਜਿਹੜੀਆਂ ਨਾ, ਕਿਉਂਕਿ ਜੋ ਵੀ ਹੁਣ ਚੱਲ ਰਿਹਾ ਵਾ, ਜਿਹਦਾ ਨਸ਼ਾ ਚੱਲ ਰਿਹਾ ਵਾ, ਬੇਰੁਜ਼ਗਾਰੀ ਚੱਲ ਰਹੀ ਆ, ਜਾਂ ਹਰ ਇੱਕ ਬੰਦਾ ਸੱਤਾ ਦੀ ਕੁਰਸੀ ਵਾਸਤੇ ਵਾਸਤੇ ਕੁਰਸੀਆਂ ਵਾਸਤੇ ਜਿਹੜਾ ਨਵੇਂ ਤੋਂ ਨਵੇਂ ਹੱਥਕੰਡੇ ਅਪਣਾਏ ਜਾ ਰਹੇ ਜਾ ਰਹੇ ਨੇ, ਇਹ ਦੇਸ਼ ਤੇ ਕੌਮ ਤੇ ਪੰਜਾਬ ਲਈ ਘਾਤਕ ਸਾਬਤ ਹੋ ਸਕਦੇ ਨੇ। ਔਰ ਮੈਂ ਮੈਨੂੰ ਤਾਂ ਇੰਨਾ ਤਜਰਬਾ ਨਹੀਂ, ਸਰਕਾਰਾਂ ਜਾਣਦੀਆਂ, ਸਾਰੀਆਂ ਗੱਲਾਂ ਜਾਣਦੀਆਂ, ਹਰ ਇੱਕ ਜਾਣਦਾ, ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਜਾਣਦੇ, ਸਿੰਘ ਸਾਹਿਬ ਵੀ ਜਾਣਦੇ। ਮੈਂ ਤੇ ਇਹੋ ਗੱਲ ਪੁੱਛਣਾ ਚਾਹੁੰਦਾ ਕਿ ਯਾਰ ਤੁਸੀਂ ਇੰਨਾ ਸਮਾਂ ਰਹੇ, ਚੁੱਪ ਕਿਉਂ ਰਹੇ? ਬਸ ਇੱਕ ਇੱਕ ਚੀਜ਼ ਦਾ ਕਾਰਨ ਦੱਸ ਦਿਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।